ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਅੱਜ ਦਾ ਆਪਣਾ ਜਿਹੜਾ ਵਿਸ਼ਾ ਹੈਗਾ, ਉਹ ਹੈਗਾ ਕਿ ਅਰਵਿੰਦ ਕੇਜਰੀਵਾਲ ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਏ। ਉੱਥੇ ਜਾ ਕੇ ਉਹਨਾਂ ਨੇ ਕੀ ਅਜਿਹੇ ਬਿਆਨ ਦਿੱਤੇ ਨੇ ਕਿ ਜਿਹੜੇ ਅੱਜ ਦੇ ਆਪਣੇ ਮੁੱਖ ਮਹਿਮਾਨ ਨੇ ਸਰਦਾਰ ਦਿਲਬਾਗ ਸਿੰਘ ਜੀ ਵਿਰਕ, ਉਹਨਾਂ ਨੂੰ ਆਪਾਂ ਰਿਕੁਐਸਟ ਭੇਜਦੇ ਹਾਂ ਤੇ ਆਪਣੇ ਨਾਲ ਐਡ ਹੁੰਦੇ ਆ ਤੇ ਫਿਰ ਆਪਾਂ ਉਹਨਾਂ ਨਾਲ ਵਿਚਾਰ ਚਰਚਾ ਸ਼ੁਰੂ ਕਰਦੇ ਹਾਂ। ਪੰਜਾਬ 'ਚ ਰੋਜ਼ ਹੀ ਨਵੇਂ ਤੋਂ ਨਵੇਂ ਮਸਲੇ ਖੜ੍ਹੇ ਹੋ ਜਾਂਦੇ ਨੇ, ਕਦੀ ਕੁਝ, ਕਦੀ ਕੁਝ, ਕਦੀ ਕੁਝ, ਕਿਉਂਕਿ ਇਹਨਾਂ ਤੇ ਗੱਲਬਾਤ ਕਰਨੀ ਜ਼ਰੂਰੀ ਹੈ, ਕਿਉਂਕਿ ਹਰ ਗੱਲ ਜਿਹੜੀ ਹੈਗੀ ਸੰਗਤ ਤੱਕ ਨਹੀਂ ਪਹੁੰਚਦੀ। ਇਸ ਕਰਕੇ ਅਸੀਂ ਦੋਨੋਂ ਜਾਣੇ ਇਕੱਠੇ ਹੋ ਕੇ ਇਹ live ਕਰਨ ਦਾ ਮਤਲਬ ਹੁੰਦਾ ਵੀ ਜਿਹੜੀ ਗੱਲ ਹੈ, ਕੋਈ ਵੀ ਜਿਹੜਾ ਪੰਜਾਬ ਦਾ ਮੁੱਦਾ, ਉਹਦੇ ਤੇ ਵਿਚਾਰ ਚਰਚਾ ਕੀਤੀ ਜਾਵੇ ਤੇ ਸੰਖੇਪ ਗੱਲ ਕਰਕੇ ਉਹਦੇ ਤੇ ਜਾਣਿਆ ਜਾਵੇ ਵੀ ਇਸ ਮੁੱਦੇ ਦੇ ਪਿੱਛੇ ਕੀ ਰਾਜ ਹੈ ਤੇ ਕਿਉਂ ਇਹ ਗੱਲ ਹੋਈ ਹੈ। ਦਿਲਬਾਗ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ। ਵਿਰਕ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ ਭਰਾ, ਕਿਰਪਾ ਸਤਿਗੁਰਾਂ ਦੀਆਂ ਮਿਹਰਾਂ ਨੇ।
ਦਰਸ਼ਨ ਵੀ ਦਿਓ, ਦਰਸ਼ਨ ਨਹੀਂ ਆ ਰਹੇ ਤੁਹਾਡੇ।
ਪਤਾ ਨਹੀਂ ਹੈ ਜੀ, ਇਹ ਤੁਹਾਡੀ ਇੱਧਰੋਂ ਵੀਡੀਓ ਅੜੀ ਹੋਈ ਹੈ ਜੀ।
ਨਹੀਂ, ਬਾਕੀ ਤਾਂ ਸਾਰਾ ਠੀਕ ਚੱਲ ਰਿਹਾ, ਬਾਕੀ ਫੋਟੋ ਨਹੀਂ ਆ ਰਹੀ ਜੀ। ਫੋਟੋ, ਫੋਟੋ।
ਸ਼ਾਇਦ ਰੁਕ ਕੇ ਆ ਜਾਵੇ ਜੀ।
ਨਹੀਂ ਜੀ, ਨਹੀਂ, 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 ਆ ਜਾਏਗੀ, ਆ ਜਾਏਗੀ, ਇੱਕ ਮਿੰਟ ਵੇਟ ਕਰੋ, ਮੈਂ ਕਰਦਾ। ਹੋਣੀ ਤਾਂ ਚਾਹੀਦੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਉੱਧਰ ਵੀ ਤੁਸੀਂ ਇੱਕ ਵਾਰੀ ਕੈਮਰਾ ਚੇਂਜ ਕਰੋ, ਅੱਗੇ ਪਿੱਛੇ ਕਰਕੇ ਨਾ ਥੋੜ੍ਹਾ ਕੈਮਰਾ ਚੇਂਜ ਕਰੋ, ਫਿਰ ਹੋ ਜਾਏਗੀ। ਉੱਧਰ ਵੀ ਹੋ ਗਈ ਸੀਗੀ।
ਓਕੇ, ਓਕੇ, ਕਰ ਲੈਂਦੇ ਆ ਜੀ, ਕਰ ਲੈਂਦੇ ਆ ਜੀ ਕੈਮਰਾ।
ਹਾਂ, ਦੇਖਿਆ ਜੀ, ਇਹ ਅਸਲ 'ਚ ਨਾ ਜੀ ਫੋਨ ਆਪਣੇ ਲੱਗ ਗਏ ਆ ਵੀ ਜਿੰਨਾ ਚਿਰ ਇਹਨੂੰ ਟੱਚ ਨਾ ਕਰੀਏ ਜੀ, ਇਹ ਆਪਣਾ ਮਤਲਬ ਟਰਾਂਸਪੇਰੈਂਟ ਜਿਹੜਾ ਹੈਗਾ ਨਾ, ਉਹ ਚਿਹਰਾ ਨਹੀਂ ਵਿਖਾਉਂਦਾ ਜੀ। ਹੋਰ ਵਿਰਕ ਸਾਹਿਬ, ਠੀਕ ਠਾਕ ਸਾਰੇ ਜੀ?
ਬੜੀ ਕਿਰਪਾ ਹੈ ਜੀ, ਸਤਿਗੁਰਾਂ ਦੀਆਂ ਮਿਹਰਾਂ ਨੇ, ਚੜ੍ਹਦੀ ਕਲਾ।
ਚਲੋ ਵਿਰਕ ਸਾਹਿਬ, ਉਹਨੂੰ ਵੀ ਮਾੜਾ ਜਿਹਾ ਆਨ, ਪਰ ਤੁਹਾਡਾ ਇੱਕ ਹੀ ਆ, ਸੌਰੀ, ਬਾਅਦ ਚ ਕਰਾਂਗੇ ਗੱਲ ਇਹਦੇ ਤੇ। ਵਿਰਕ ਸਾਹਿਬ, ਅੱਜ ਇੱਕ ਨਵਾਂ ਹੀ ਪੰਜਾਬ ਦੇ ਵਿੱਚ ਫੇਰ ਮੁੱਦਾ ਖੜ੍ਹਾ ਹੋ ਗਿਆ। ਉਸ ਮੁੱਦੇ ਤੇ ਅੱਜ ਗੱਲਬਾਤ ਕਰਨ ਲਈ ਮੈਂ ਤੁਹਾਨੂੰ ਇਨਵਾਈਟ ਕੀਤਾ। ਤੇ
ਜੀ, ਜੀ।
ਵਿਰਕ ਸਾਹਿਬ, ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੇਜਰੀਵਾਲ ਮੱਥਾ ਟੇਕਣ ਵਾਸਤੇ ਪਹੁੰਚੇ ਤੇ ਉੱਥੇ ਜਾ ਕੇ ਮੀਡੀਆ ਦੇ ਵਿੱਚ ਉਹ
ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਅੱਜ ਗੁਰੂ ਘਰ ਨਤਮਸਤਕ ਹੋਣ ਗਏ ਨੇ, ਉੱਥੇ ਉਹ ਦੁਰਗਿਆਣਾ ਮੰਦਿਰ ਵੀ ਗਏ ਨੇ। ਚਲੋ ਚੰਗੀ ਗੱਲ ਹੈ, ਗੁਰੂ ਘਰ ਜਾਣਾ ਚਾਹੀਦਾ ਹੈ।
ਜੀ, ਜੀ।
ਅਸਲੀਅਤ ਉੱਥੇ ਨਾ ਇੱਕ ਪੱਤਰਕਾਰ ਨੇ ਸਵਾਲ ਕੀਤਾ ਹੈ ਜੀ ਇਹਨਾਂ ਨੂੰ।
ਜੀ।
ਉਹ ਬੜੀ ਸ਼ੰਕਾਵਾਦੀ ਜਿਹੀ ਗੱਲ ਹੈ, ਬਹੁਤ ਸਾਰੇ ਸੱਜਣਾਂ ਨੇ ਤਾਂ ਇੱਥੋਂ ਤੱਕ ਵੀ ਇਤਰਾਜ਼ ਜਤਾਇਆ ਕਿ ਇਹ ਸਵਾਲ ਖੁਦ ਹੋ ਸਕਦਾ ਭਗਵੰਤ ਮਾਨ ਵੱਲੋਂ ਕਰਵਾਇਆ ਗਿਆ ਹੋਵੇ।
ਜੀ।
ਕਿਉਂਕਿ ਇਹੋ ਜਿਹੀ ਕੋਈ ਵਿਚਾਰਧਾਰਾ ਪੰਜਾਬ 'ਚ ਤਾਂ ਚੱਲ ਨਹੀਂ ਰਹੀ ਕਿ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਸਵਾਲ ਕਰਨਾ ਕਿ ਕੀ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾ ਰਿਹਾ ਹੈ, ਤੇ ਉਹਦੇ ਵੱਲੋਂ ਕਹਿਣਾ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜੀ। ਜੀ, ਜੀ।
ਅਗਲੇ 5 ਸਾਲ ਤੁਹਾਡਾ ਮੁੱਖ ਮੰਤਰੀ ਇਹ ਰਹੇਗਾ।
ਜੀ।
ਮਤਲਬ ਕਹਿਣ ਦਾ ਇਹ ਹੈ ਕਿ ਕਿਤੇ ਨਾ ਕਿਤੇ ਅੰਦਰ ਕੋਈ ਇਹੋ ਜਿਹਾ ਜਵਾਲਾ ਉੱਠ ਰਿਹਾ ਸੀ, ਜਿਹੜਾ ਕਿ ਇਹ ਸਵਾਲ ਜਿਹੜਾ ਹੈ ਅੱਜ ਮੀਡੀਆ ਦੇ ਵਿੱਚ ਉੱਠ ਕੇ ਆਇਆ।
ਜੀ। ਬਿਲਕੁਲ ਜੀ।
ਹਾਲਾਂਕਿ ਪੰਜਾਬ ਦੇ ਲੋਕ ਤਾਂ ਇਸ ਤਰ੍ਹਾਂ ਦੀ ਗੱਲ ਨੂੰ ਮਹਿਸੂਸ ਨਹੀਂ ਸੀ ਕਰ ਰਹੇ, ਪਰ ਫਰੀਦਕੋਟ ਤੋਂ ਕੁਝ ਗੱਲਾਂ ਸਾਹਮਣੇ ਆਈਆਂ ਵੀ ਸਨ, ਪਰ ਉਹ ਜਿਹੜਾ ਜਵਾਲਾ ਫੜਨ ਦਾ ਜਿਹੜਾ ਕਿਤੇ ਕਿਤੇ ਨਾ ਕਿਤੇ ਆਸਾਰ ਨੇ, ਉਹ ਕਿਉਂਕਿ ਪੱਤਰਕਾਰ ਭਾਈਚਾਰੇ ਨੂੰ ਹਰ ਗੱਲ ਦੀ ਪਹਿਲਾਂ ਕਨਸੋਹ ਹੁੰਦੀ ਹੈ।
ਹੂੰ ਹੂੰ ਜੀ। ਜੀ ਜੀ।
ਇਹ ਐਵੇਂ ਮਹਿਸੂਸ ਹੋਇਆ ਅੱਜ ਵੀ ਜਿਵੇਂ ਨਾ ਕਿਸੇ ਸੱਜਣ ਨੇ ਬੜਾ ਸੋਹਣਾ ਲਿਖਿਆ ਸੀ, ਉਹ ਕਹਿੰਦਾ ਵੀ ਇਹ ਇੱਕ ਹੋ ਸਕਦਾ ਕਿਸੇ ਪੱਤਰਕਾਰ ਭਰਾ ਤੋਂ ਇਹ ਖੁਦ ਕੁਹਾਇਆ ਗਿਆ ਹੋਵੇ ਵੀ ਪਤਾ ਲੱਗੇ ਸੀ ਕਿ ਇੱਧਰ ਦਾਲ 'ਚ ਕਾਲਾ ਕੀ ਇਹ ਚੱਲ ਰਿਹਾ ਹੈ।
ਜੀ।
ਤੇ ਖੈਰ ਇਸ ਗੱਲ ਦਾ ਤਾਂ ਉਹ ਜਿਹੜਾ ਉਹਨਾਂ ਨੇ ਉੱਥੇ ਕਹਿਤਾ, ਪਰ ਅੰਦਰੂਨੀ ਗੱਲਾਂ ਕੀ ਨੇ ਇਹ ਅਜੇ ਸਮਾਂ ਲੱਗੇਗਾ, ਬਾਹਰ ਉੱਭਰ ਕੇ ਸਾਹਮਣੇ ਆਉਣਗੀਆਂ ਵੀ ਇਹ ਸਵਾਲ ਦਾ ਅੰਦਰੂਨੀ ਜਵਾਬ ਕੀ ਹੈਗਾ।
ਜੀ।
ਇਹ ਤਾਂ ਚਲੋ ਇੱਕ ਫਾਰਮੈਲਿਟੀ ਸੀ ਪੱਤਰਕਾਰਾਂ ਦੇ ਸਾਹਮਣੇ ਜੋ ਜ਼ਾਹਰ ਹੋਈ ਵੀ ਠੀਕ ਹੈ ਜੀ, ਕੋਈ ਗੱਲ ਨਹੀਂ।
ਜੀ ਜੀ ਜੀ।
ਇਹਦੇ ਪਿੱਛੇ ਕੋਈ ਨਾ ਕੋਈ ਰਾਜ਼ ਹੈ ਜੀ, ਜਿਹਨੂੰ ਆਪਾਂ ਪੰਜਾਬੀ ਠੇਠ ਪੰਜਾਬੀ ਕਹਿੰਦੇ ਵੀ ਤੇਰੀ ਗੱਲ ਪਿੱਛੇ ਕੋਈ ਰਾਜ਼ ਛਿਪਿਆ ਹੈ।
ਜੀ।
ਇਹ ਵੀ ਇੱਕ ਰਾਜ਼ ਛਿਪਿਆ ਹੈ ਸੰਧੂ ਸਾਹਿਬ ਇਸ ਗੱਲ ਪਿੱਛੇ ਵੀ।
ਜਾਪਦਾ ਹੈ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਵਿਰਕ ਸਾਹਿਬ, ਪੰਜਾਬ ਸਰਕਾਰ ਮਤਲਬ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ 3 ਸਾਲ ਪੂਰੇ ਕਰ ਲਏ ਆ ਪੰਜਾਬ ਦੇ ਵਿੱਚ।
ਜੀ।
ਇਹ 3 ਸਾਲਾਂ ਦੀ ਜਿਹੜੀ ਹੈ ਕਾਰਜਕਾਰੀ ਹੈ, ਨਾ ਤਾਂ ਇਹ ਆਪ ਦੱਸ ਰਹੇ ਹੈ ਤੇ ਨਾ ਹੀ ਲੋਕਾਂ ਦੇ ਸਾਹਮਣੇ ਕੁਝ ਆ ਰਹੀ ਹੈ ਵੀ ਇਹ 3 ਸਾਲਾਂ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਕੀ ਦਿੱਤਾ ਤੇ ਕੀ ਉਪਲਬਧੀਆਂ ਪੰਜਾਬ ਸਰਕਾਰ ਦੀਆਂ ਜੀ।
ਬੜੀ ਵੱਡੀ ਇੱਕ ਤਾਂ ਉਪਲਬਧੀ ਹੈ ਵੀ ਪੰਜਾਬ ਦੇ ਖਜ਼ਾਨੇ ਤੇ ਕਰਜ਼ਾ ਜਿਹੜਾ ਚੁੱਕਿਆ 1 ਲੱਖ ਕਰੋੜ ਤੋਂ ਪਾਰ ਹੋ ਗਿਆ 3 ਸਾਲਾਂ 'ਚ।
ਜੀ।
ਸਭ ਤੋਂ ਵੱਡੀ ਇਹ ਸਰਕਾਰ ਦੀ ਇਹ ਪ੍ਰਾਪਤੀ ਹੈ ਕਿ ਅੱਜ ਤੱਕ ਇਹ ਨਹੀਂ ਦੱਸ ਸਕੇ ਵੀ ਉਹ ਜਿਹੜਾ ਕਰਜ਼ਾ ਚੁੱਕਿਆ ਉਹ ਵਰਤਿਆ ਕਿੱਥੇ ਹੈ।
ਜੀ।
ਇੱਕ ਤਾਂ ਪ੍ਰਾਪਤੀ ਇਹਨਾਂ ਦੀ ਹੋ ਗਈ ਜੀ। ਦੂਜੀ ਪ੍ਰਾਪਤੀ ਇਹ ਹੈ ਵੀ ਜਿਸ ਕਿਸਾਨੀ ਦੇ ਕੋਲੋਂ ਇਹਨਾਂ ਨੇ ਵੋਟਾਂ ਲਈਆਂ, ਉਹ ਕਿਸਾਨੀ ਉਹਨਾਂ ਨੇ ਰੋਲ ਕੇ ਰੱਖਤੀ।
ਜੀ। ਜੀ।
ਤੁਸੀਂ ਕੱਲ ਵੀ ਆਪਾਂ ਇੱਕ ਚਰਚਾ ਕੀਤੀ ਸੀ ਇੱਕ ਵਿਸ਼ੇ ਤੇ ਕਿ ਇੱਕ ਬੀਬੀ ਨੇ ਕਿੱਡਾ ਵੱਡਾ ਸਵਾਲ ਭਗਵੰਤ ਮਾਨ ਤੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਨੂੰ ਕੀਤਾ ਵੀ ਪੁੱਤ ਗੁਰੂ ਘਰ ਆਇਆ ਤੇ ਮੱਤ ਲੈ ਕੇ ਜਾਵੀਂ, ਇੰਨਾ ਧੱਕਾ ਨਾ ਕਰ ਕਿਸਾਨਾਂ ਨਾਲ।
ਜੀ। ਜੀ।
ਇਸ ਤੋਂ ਇਹ ਗੱਲ ਸਪਸ਼ਟ ਹੈ ਕਿ ਜਿਹੜੀ ਆਮ ਲੋਕ ਨੇ, ਜਿਹੜੇ ਆਮ ਇਸ ਤਰ੍ਹਾਂ ਦੇ ਵਿਅਕਤੀ ਨੇ, ਉਹ ਮਹਿਸੂਸ ਕਰ ਰਹੇ ਆ ਕਿ ਇਹਨੇ ਰੋਲ ਕੇ ਰੱਖਤਾ। ਤੇ ਆਪਾਂ ਬੀਤੇ ਦਿਨੀ ਇਹ ਵੀ ਵੇਖਿਆ ਕਿ ਕਿਸਾਨ ਜਥੇਬੰਦੀਆਂ ਇਹਨਾਂ ਦੇ ਨਾਲ ਮੁਲਾਕਾਤ ਕਰਨ ਆਈਆਂ ਸੀ ਆਪਦਾ ਕੁਝ ਮਸਲਿਆਂ ਬਾਰੇ, ਤੇ ਉਹਨਾਂ ਦੇ ਨਾਲ ਇਹਨਾਂ ਨੇ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ, ਤੇ ਫੇਰ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਇਹਨਾਂ ਨੂੰ ਤੁਹਾਨੂੰ ਘਿਰਾਓ ਤੁਹਾਡਾ ਕਰਾਂਗੇ, ਤੇ ਫੇਰ ਉਹਨਾਂ ਨੇ ਕੀ ਵਿਵਹਾਰ ਕੀਤਾ, ਕਿਸਾਨਾਂ ਨੂੰ ਜੇਲ੍ਹਾਂ 'ਚ ਸੁੱਟਿਆ, ਕੀ ਕੀ ਹਾਲਾਤ ਇਹਨਾਂ ਨੇ ਬਣਾਏ, ਜਿਹੜਾ ਕਿ ਅੱਜ ਵੀ ਸ਼ਾਇਦ ਤੁਹਾਨੂੰ ਵੇਖਿਆ ਹੋਣਾ ਤੁਸੀਂ, ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡੀ ਮੀਟਿੰਗ ਕਰਕੇ ਤੇ ਇਹਨਾਂ ਦੇ ਖਿਲਾਫ ਫੇਰ ਜਿਹੜਾ ਐਕਸ਼ਨ ਲੈਣ ਦਾ ਉਹਨਾਂ ਨੇ ਮੂਡ ਬਣਾਇਆ ਹੈ।
ਹੂੰ ਹੂੰ ਹੂੰ। ਜੀ। ਜੀ। ਜੀ।
ਸੋ ਇਹ ਵੀ ਇੱਕ ਬੜੀ ਵੱਡੀ ਗੱਲ ਸੀ। ਇੱਥੇ ਵਪਾਰੀ ਵਰਗ ਜਿਹੜਾ ਹੈ ਜੀ, ਵਪਾਰੀ ਵਰਗ ਰੁਲ ਗਿਆ।
ਵਪਾਰੀਆਂ ਨੂੰ ਵੱਡੀਆਂ ਵੱਡੀਆਂ ਫਿਰੌਤੀਆਂ ਦੇਣੀਆਂ ਪਈਆਂ।
ਜੀ।
ਹਾਂਜੀ, ਕੀ ਹਾਲਾਤ ਬਣੇ ਪਏ ਨੇ, ਕਿੰਨੇ ਵਿਚਾਰੇ ਕਿਵੇਂ ਗੁਪਤ ਰੂਪ ਚ ਕਿਹਨੂੰ ਇੱਧਰੋਂ ਧਮਕੀ ਆ ਗਈ, ਕਿਸੇ ਨੂੰ ਇੱਧਰੋਂ ਧਮਕੀ ਆ ਗਈ। ਸੋ ਉਹ ਵੀ ਗੱਲ ਜਿਹੜੀ ਹੈ ਉਹ ਸਾਰੀ ਇਹਨਾਂ ਦੀ ਪ੍ਰਾਪਤੀ ਹੈ। ਹਾਂਜੀ, ਤੀਜੀ ਗੱਲ ਸੀ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ, ਉਹ ਇਹਨਾਂ ਦੀ ਪ੍ਰਾਪਤੀ ਉਹ ਵੀ ਪੂਰੀ ਨਹੀਂ ਅਜੇ ਤੱਕ ਹੋਈ।
ਜੀ।
ਫਿਰ ਤੁਸੀਂ ਵੇਖ ਲਓ ਵੀ ਜਿੰਨੀਆਂ ਗਰੀਬ ਵਰਗ ਲਈ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਚਲਾਈਆਂ ਗਈਆਂ ਸੀ, ਚਾਹੇ ਉਹ ਆਟਾ ਦਾਲ ਸੀ।
ਜੀ। ਜੀ।
ਇਹ ਗੱਲ ਮੰਨਣਯੋਗ ਹੈ ਸੰਧੂ ਸਾਹਿਬ, ਜਿੰਨਾ ਆਟਾ ਦਾਲ ਬਾਦਲ ਸਾਹਿਬ ਦੀ ਸਰਕਾਰ ਵੇਲੇ ਲੋਕਾਂ ਨੂੰ ਮਿਲਿਆ, ਲੋਕ ਜਿਹੜੇ ਗਰੀਬ ਭਾਈਚਾਰਾ ਅੱਜ ਵੀ ਉਹ ਗੱਲ ਕਹਿੰਦਾ ਕਿ ਰੱਜ ਕੇ ਰੋਟੀ ਖਾਂਦੇ ਹੈ ਤੇ ਦਿੰਦੇ ਸਾਨੂੰ ਕੁਛ ਨਹੀਂ ਦੀ।
ਬਿਲਕੁਲ। ਜੀ।
ਹਾਂਜੀ, ਸ਼ਗਨ ਸਕੀਮ ਲਾ ਲਓ, ਜਿਹੜਾ ਕਿ ਗਰੀਬਾਂ ਦੀਆਂ ਬੱਚੀਆਂ ਨੂੰ ਵਿਆਹ ਸ਼ਾਦੀ ਦੇ ਸ਼ਗਨ ਦਿੱਤਾ ਜਾਂਦਾ ਸੀ, ਉਹ ਸਾਰਾ ਬੰਦ ਹੋ ਗਿਆ। ਗਰੀਬ ਬੱਚਿਆਂ ਦੇ ਜਿਹੜੇ ਵਜ਼ੀਫੇ ਹੁੰਦੇ ਸੀ ਉਹ ਬੰਦ ਹੋ ਗਏ। ਜਿਵੇਂ ਕੱਲ੍ਹ ਇੱਕ ਆਪਾਂ ਗੱਲ ਕੀਤੀ ਸੀ ਕਿ ਜਿਹੜੀਆਂ ਆਨਲਾਈਨ ਸੁਵਿਧਾਵਾਂ ਤੇ ਰੁਜ਼ਗਾਰ ਸੀ ਸਾਰਾ, ਉਹ ਇਹਨਾਂ ਨੇ ਖੋਹ ਕੇ ਤੇ ਮੁਹੱਲਾ ਕਲੀਨਿਕ ਬਣਾਤੀਆਂ।
ਜੀ ਜੀ। ਅੱਛਾ ਜੀ।
ਉਹਨਾਂ ਨੇ ਨਾ ਬੜੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਸੀ, ਉਹ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਪ੍ਰਾਪਤੀਆਂ ਮੈਂ ਤੁਹਾਨੂੰ ਗਿਣਾ ਰਿਹਾ ਵੀ ਇਹਨਾਂ ਨੇ ਕੀ ਕੁਛ ਪੰਜਾਬ ਦੇ ਵਿੱਚ ਕੀਤਾ।
ਹੂੰ। ਜੀ। ਜੀ।
ਇੱਥੋਂ ਤੱਕ ਵੇਖ ਲਓ, ਫਿਰ ਦਿੱਲੀ ਵਾਲੇ ਨੂੰ ਲੈ ਕੇ ਸਿੱਧਾ ਪੰਜਾਬ ਤੋਂ ਬਿਠਾਤਾ।
ਜੀ।
ਜੋ ਅਫਸਰਸ਼ਾਹੀ ਲੱਗਦੀ ਉਹ ਦਿੱਲੀ ਤੋਂ ਲੱਗਦੀ ਹੈ, ਜੋ ਅੱਜ ਪੰਜਾਬ ਹੋ ਰਿਹਾ ਉਹ ਦਿੱਲੀ ਤੋਂ ਇਸ਼ਾਰਾ ਹੋ ਰਿਹਾ।
ਹੂੰ ਹੂੰ ਹੂੰ। ਜੀ।
ਹਾਂਜੀ, ਪੰਜਾਬ ਦਾ ਖਜ਼ਾਨਾ ਲੁੱਟ ਕੇ ਇਹਨਾਂ ਤਿੰਨਾਂ ਸਾਲਾਂ 'ਚ ਕਦੀ ਤਾਂ ਗੋਆ ਚਲੇ ਜਾਂਦੇ ਰਹੇ, ਕਦੀ ਗੁਜਰਾਤ ਚਲੇ ਜਾਂਦੇ ਰਹੇ, ਕਦੇ ਰਾਜਸਥਾਨ ਦੇ ਇਲੈਕਸ਼ਨ ਆ ਗਿਆ, ਕਦੇ ਹਰਿਆਣੇ 'ਚ ਆ ਗਿਆ, ਕਦੇ ਦਿੱਲੀ 'ਚ ਆ ਗਿਆ।
ਜੀ। ਜੀ।
ਉਹ ਵੀ ਇਹਨਾਂ ਦੀ ਪ੍ਰਾਪਤੀ ਹੈ ਵੀ ਉੱਥੇ ਜਾ ਕੇ ਇਹਨਾਂ ਨੇ ਸਾਰਾ ਪੰਜਾਬ ਦੇ ਖਜ਼ਾਨੇ 'ਚੋਂ ਹੀ ਪੈਸਾ ਜਿਹੜਾ ਉਹ ਲਾਇਆ। ਤੇ ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਜਿਹੜੀ ਵੱਡੀ ਇਸ਼ਤਿਹਾਰਬਾਜ਼ੀ ਅਰਬਾਂ ਰੁਪਏ ਉਹਨਾਂ ਨੇ ਪੰਜਾਬ ਦੇ ਖਜ਼ਾਨੇ 'ਚੋਂ ਉੱਥੇ ਲਾਈ ਆ।
ਜੀ। ਬਿਲਕੁਲ।
ਤੇ ਵੈਸੇ ਉਹਨਾਂ ਨੇ ਬਹੁਤ ਪੈਸਾ ਲਾਇਆ ਪੰਜਾਬ ਦੇ ਖਜ਼ਾਨੇ 'ਚੋਂ, ਹੈਲੀਕਾਪਟਰ ਪੰਜਾਬ ਦਾ।
ਜੀ ਜੀ।
ਚੌਥੀ ਇਹਨਾਂ ਦੀ ਪ੍ਰਾਪਤੀ ਇਹ ਮੰਨ ਲਓ ਰਹੀ ਕਿ ਇਹ ਆਂਹਦੇ ਸੀ ਅਸੀਂ ਘਰਾਂ ਦੇ ਬੱਚੇ ਆ, ਇਹਨਾਂ ਨੇ ਸਿਕਿਉਰਿਟੀ ਆ ਉਹ ਵੱਡੇ ਪੱਧਰ ਤੇ ਪੰਜਾਬ ਚ ਲਈ।
ਜੀ। ਹੂੰ ਹੂੰ। ਜੀ।
ਇਹਨਾਂ ਦੇ ਪਰਿਵਾਰਕ ਮੈਂਬਰ ਨਾ ਤਾਂ ਕੋਈ ਚੁਣਿਆ ਹੋਇਆ ਨੁਮਾਇੰਦਾ ਸੀ, ਨਾ ਕੋਈ ਉਹਨਾਂ ਦੇ ਕੋਲ ਅਥਾਰਟੀ ਸੀ ਕਿਸੇ ਗੱਲ ਦੀ।
ਜੀ। ਜੀ।
ਉਹਨਾਂ ਦੇ ਨਾਲ ਉਹ ਮੁਲਾਜ਼ਮ ਜਿਹੜਾ ਹੈ ਉਹ ਤੁਰਿਆ ਫਿਰਦਾ ਰਿਹਾ।
ਜੀ।
ਅੱਛਾ, ਨਸ਼ਿਆਂ ਦੇ ਨਾਲ ਪਤਾ ਨਹੀਂ ਪੰਜਾਬ ਦੀ ਕਿੰਨੀ ਜਵਾਨੀ ਜਿਹੜੀ ਹੈ ਉਹ ਤਿੰਨਾਂ ਸਾਲਾਂ ਚ ਮਰ ਗਈ।
ਬਿਲਕੁਲ।
ਇਹ ਸੰਧੂ ਸਾਹਿਬ, ਇਹ ਗੱਲ ਪਰਖਣ ਵਾਲੀ ਹੈ।
ਜੀ।
ਹੁਣ ਬੇਸ਼ੱਕ ਇਹ ਤੁਰਦੇ ਨੇ ਕਿ ਅਸੀਂ ਨਸ਼ਿਆਂ ਵਿਰੁੱਧ ਜੰਗ ਲੜ ਰਹੇ ਹਾਂ, ਉਹ ਜੰਗ ਦਾ ਅਸਰ ਕੀ ਹੁੰਦਾ ਹੈ, ਉਹ ਜੰਗ ਦੇ ਨਤੀਜੇ ਕੀ ਨਿਕਲਦੇ ਨੇ, ਉਹ ਥੋੜੇ ਸਮੇਂ ਬਾਅਦ ਪਤਾ ਲੱਗੇਗਾ।
ਹੂੰ ਹੂੰ ਹੂੰ। ਬਿਲਕੁਲ।
ਪਰ ਜਿਹੜਾ ਕੋਈ ਇਸ ਵੇਲੇ ਹਾਲਾਤ ਬਣੇ ਪਏ ਨੇ, ਉਹ ਹਾਲਾਤ ਦਿਸਦੇ ਪਏ ਵੀ ਨਸ਼ੇ ਦੇ ਨਾਲ ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਆਂਹਦੇ ਸੀ ਅਸੀਂ ਤਾਂ ਇੰਨੀ ਛੇਤੀ ਕਾਬੂ ਪਾ ਲਾਂਗੇ, ਅਸੀਂ ਤਾਂ ਨਸ਼ੇ ਦੀ ਜਿਹੜੀ ਫੈਕਟਰੀਆਂ ਲੱਗੀਆਂ ਨੇ ਉਹ ਫੜ ਲਾਂਗੇ, ਨਾ ਤਾਂ ਕੋਈ ਫੈਕਟਰੀ ਫੜੀ ਗਈ ਤੇ ਨਾ ਇਹਨਾਂ ਤੋਂ ਕਾਬੂ ਪਾਇਆ ਗਿਆ।
ਜੀ।
ਕਾਨੂੰਨ ਵਿਵਸਥਾ ਜਿਹੜੀ ਹੈ ਸੰਧੂ ਸਾਹਿਬ, ਇਸ ਵੇਲੇ ਸਭ ਤੋਂ ਵੱਡੀ ਡਾਵਾਂਡੋਲ ਉਹ ਆ ਪੰਜਾਬ ਦੇ ਵਿੱਚ।
ਜੀ। ਬਿਲਕੁਲ।
ਇੰਨੀ ਇਹਨਾਂ ਤਿੰਨਾਂ ਸਾਲਾਂ 'ਚ ਲੁੱਟ ਖੋਹ ਕਤਲੋ ਗਾਰਤ ਦਾ ਕੀ ਪਤਾ ਨਹੀਂ ਆਪਣੇ ਅੱਖਾਂ ਸਾਹਮਣੇ ਹੈ।
ਜੀ।
ਮੇਰੇ ਖਿਆਲ ਜੇ ਸਾਰੇ ਚੈਨਲਾਂ ਦੀਆਂ ਵੀਡੀਓ ਇਕੱਠੀਆਂ ਕਰਨ ਲੱਗ ਪਈਏ ਤੇ 3 ਸਾਲ ਹੀ ਦੇਖਦਿਆਂ ਲੰਘ ਜਾਣਗੇ, ਜਿਹੋ ਜਿਹੇ ਹਾਲਾਤ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਦੇ ਬਣੇ ਆ।
ਜੀ।
ਤੇ ਹੁਣ ਵੀ ਤੁਸੀਂ ਦੇਖ ਲਓ, ਹਰ ਥਾਂ ਤੇ ਬੰਬ ਬਲਾਸਟ ਹੋ ਰਿਹਾ, ਕਦੀ ਕਿਸੇ ਦੇ ਘਰ ਹੋ ਰਿਹਾ, ਕਦੀ ਥਾਣੇ ਦੇ ਵਿੱਚ ਹੋ ਰਿਹਾ।
ਜੀ।
ਆਹ ਇਹਨਾਂ ਦੀਆਂ ਜਿਹੜੀਆਂ ਵੱਡੀਆਂ ਨੇ ਨਾ ਪ੍ਰਾਪਤੀਆਂ ਨੇ। ਤੇ ਸਭ ਤੋਂ ਵੱਡੀ ਪ੍ਰਾਪਤੀ ਇਹਨਾਂ ਦੀ ਇੱਕ ਹੋਰ ਸੀ ਕਿ ਇਹ ਜਦੋਂ ਦੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਇਹਨਾਂ ਨੇ ਪੰਜਾਬ ਦੇ ਜਿਹੜੇ ਹੱਕ ਸੀ ਉਹ ਸਾਰੇ ਗਵਾ ਲਏ।
ਜੀ। ਜੀ।
ਮੇਰਾ ਕਹਿਣ ਦਾ ਮਤਲਬ, ਚੰਡੀਗੜ੍ਹ ਤੇ ਮੁੱਢ ਤੋਂ ਲੈ ਕੇ ਅਸੀਂ ਲੜਾਈ ਲੜਦੇ ਹੋਏਗਾ, ਜਿਹੜਾ ਕਾਂਗਰਸ ਨੇ ਸਾਨੂੰ ਚੰਡੀਗੜ੍ਹ ਸੂਬਾ ਦਿੱਤਾ, ਸੌਰੀ, ਸੂਬਾ ਦਿੱਤਾ ਪੰਜਾਬ, ਤੇ ਚੰਡੀਗੜ੍ਹ ਜਿਹੜਾ ਸਾਡੀ ਰਾਜਧਾਨੀ ਦਾ ਬਣਾਤਾ, ਪਰ ਉਹ ਰਾਜਧਾਨੀ ਸਾਨੂੰ ਮੁਕੰਮਲ ਦਿੱਤੀ ਨਹੀਂ, ਉਹਦੇ 'ਚ ਹਰਿਆਣਾ ਵੀ ਅਟੈਚ ਕਰਤਾ ਤੇ ਸਾਡੇ ਜਿਹੜੇ ਪੰਜਾਬ ਦੇ ਪਿੰਡ ਜਾ ਕੇ ਉਹ ਚੰਡੀਗੜ੍ਹ ਬਣਿਆ ਸੀ।
ਜੀ। ਜੀ।
ਉਹ ਲੜਾਈ ਸ਼ੁਰੂ ਤੋਂ ਲੜਦੇ ਜਾ ਰਹੇ ਆ ਤੇ ਜਦੋਂ ਇਹ ਮੁੱਖ ਮੰਤਰੀ ਸਾਹਿਬ ਆਏ ਤੇ ਇਹਨਾਂ ਨੇ ਉਹ ਸਾਰਾ ਹੱਕ ਹੀ ਆਪਦਾ ਛੱਡਤਾ।
ਬਿਲਕੁਲ। ਬਿਲਕੁਲ।
ਉਹਨਾਂ ਨੇ ਇੱਕ ਵੱਖਰੀ ਗੱਲ ਚਲਾਤੀ। ਇਹ ਕਹਿੰਦੇ ਆ ਵੀ ਜਿਹੜਾ ਚੰਡੀਗੜ੍ਹ ਹੈ ਉਹਦੇ 'ਚ ਸਾਨੂੰ ਵੀ ਵਿਧਾਨ ਸਭਾ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ ਇਹਨਾਂ ਨੇ।
ਆਗਿਆ ਦਿੱਤੀ ਜਾਵੇ।
ਤੇ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਜਿਹੜਾ ਸਾਡਾ ਇੱਕ ਮੈਂਬਰ ਸੀ ਸਥਾਈ ਤੌਰ ਤੇ, ਉਹ ਵੀ ਖਤਮ ਕਰ ਦਿੱਤਾ ਗਿਆ।
ਹੂੰ।
ਮੰਨ ਲਓ ਵੀ ਹੋਰ ਜਿਹੜੀਆਂ ਬੜੀਆਂ ਵੱਡੀਆਂ ਇਹੋ ਜਿਹੀਆਂ ਗੱਲਾਂ ਸਨ ਜਿਹਦੇ ਸਾਡੇ ਹੱਕ ਸਨ, ਉਹ ਹੱਕ ਇਹਨਾਂ ਨੇ ਸਾਰੇ ਗਵਾ ਲਏ ਆ।
ਜੀ।
ਮਤਲਬ ਕੁੱਲ ਮਿਲਾ ਕੇ 3 ਸਾਲਾਂ ਦੇ ਵਿੱਚ ਇਹ ਬੁਰੀ ਤਰ੍ਹਾਂ ਫੇਲ ਹੋਏ ਆ।
ਜੀ।
ਕੋਈ ਵੀ ਗੱਲ ਨਹੀਂ ਹੈ, ਉਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਕੋਈ ਨੇਪਰੇ ਚੜੀ ਹੈ ਕਿਸੇ ਪਾਸੇ।
ਜੀ।
ਭ੍ਰਿਸ਼ਟਾਚਾਰ ਜਿਹੜਾ ਹੈ ਉਹ ਵੀ ਅਸਮਾਨਾਂ ਨੂੰ ਗੂੰਜਦਾ ਪਿਆ। ਅੱਜ ਵੀ ਤੁਸੀਂ ਵੇਖੋ ਲੋਕ ਕਿੰਨੇ ਖੱਜਲ ਖਰਾਬ ਹੋ ਰਹੇ ਨੇ।
ਜੀ। ਜੀ।
ਆ ਤੁਸੀਂ ਵੀ ਦੱਸਿਆ ਸੀ ਆਪਣੇ ਰਿਸ਼ਤੇਦਾਰਾਂ ਦਾ ਕੋਈ ਕੰਮ ਸੀ ਤੇ ਉਹ ਕਿੰਨੇ ਵਿਚਾਰੇ ਰੋਜ਼ ਜਾਂਦੇ ਆ, ਖੱਜਲ ਖਰਾਬ ਹੁੰਦੇ ਆ, ਕੋਈ ਜਦਨ ਮੁਲਾਜ਼ਮ ਨੂੰ ਮਿਲਦਾ, ਕੋਈ ਕਿਤੇ ਨਹੀਂ, ਆਪਾਂ ਨੂੰ ਹਿਸਾਬ ਕਿਤਾਬ ਤੋਂ ਬਾਹਰ ਦੀਆਂ ਹੋਈਆਂ ਪਈਆਂ ਨੇ ਗੱਲਾਂ ਸਾਰੀਆਂ, ਹਨਾ ਜੀ?
ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਇਹ ਇਹਨਾਂ ਦੀਆਂ ਪ੍ਰਾਪਤੀਆਂ ਨੇ। ਤੇ ਤਾਂ ਬਾਕੀ ਇਹਨਾਂ ਦੀ ਜਿਹੜੀ ਵੱਡੀ ਇੱਕ ਹੋਰ ਪ੍ਰਾਪਤੀ ਸੀ ਵੀ ਉਹ ਬਿਨਾਂ ਕੰਮ ਤੋਂ ਜਿਹੜੇ ਹੋਰਡਿੰਗ ਬੋਰਡ ਲੱਗੇ ਸੜਕਾਂ ਤੇ, ਉਹ ਵੀ ਦਿਖਾਈ ਦਿੱਤੇ ਆ।
ਜੀ।
ਹੋਰ ਇਹਨਾਂ ਦੀ ਸਾਨੂੰ ਤਾਂ ਕੋਈ ਪ੍ਰਾਪਤੀ ਅਜੇ ਤੱਕ ਸਮਝ ਨਹੀਂ ਆਈ।
ਜੀ। ਵਿਰਕ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਭਰਤੀ ਮੁਕੰਮਲ ਕਰ ਲਈ ਹੈ। ਮੁਕੰਮਲ ਕਰਕੇ ਬਣਦਾ ਪ੍ਰੋਸੈਸ ਜਿੱਥੋਂ ਤੱਕ ਵੀ ਸੀ ਉਹਨੂੰ ਕਰਕੇ ਕਲੋਜ਼ ਕਰ ਦਿੱਤਾ ਗਿਆ। ਹੁਣ ਇੱਕ ਹੋਰ ਕਮੇਟੀ ਖੜੀ ਹੋ ਗਈ, ਉਹ ਕਹਿੰਦੀ ਜੀ ਅਸੀਂ ਸ਼੍ਰੋਮਣੀ ਕਮੇਟੀ ਦੀ ਭਰਤੀ ਕਰਨ ਜਾ ਰਹੇ ਹਾਂ। ਵਿਰਕ ਸਾਹਿਬ, ਇਹ ਕੌਣ?
ਸੰਧੂ ਸਾਹਿਬ, ਇਹ ਉਹੀ ਨੇ ਜਿਨ੍ਹਾਂ ਨੇ ਇੱਕ ਸੁਧਾਰ ਲਹਿਰ ਸ਼ੁਰੂ ਕੀਤੀ ਸੀ। ਕਹਿੰਦੇ ਸੀ ਵੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ, ਅਸੀਂ ਸੁਧਾਰ ਕਰਨ ਵਾਸਤੇ ਅਕਾਲੀ ਦਲ 'ਚ ਇੱਕ ਲਹਿਰ ਚਲਾ ਰਹੇ ਹਾਂ ਤੇ ਸਾਡਾ ਮਕਸਦ ਇਹ ਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਲਿਜਾ ਕੇ ਗਲਤੀ ਮਾਫੀ ਮੰਗੀਏ।
ਜੀ। ਜੀ।
ਉਹ ਗਲਤੀਆਂ ਮਾਫੀਆਂ, ਉਹ ਸਾਰਾ ਕੁਝ ਹੋ ਗਿਆ। ਹੁਣ ਅਸਲ ਵਿੱਚ ਇਹਨਾਂ ਦੇ ਪਿੱਛੇ ਜਿਹੜੀ ਤਾਕਤ ਸੀ ਇੱਕ, ਉਹ ਇਹ ਨਹੀਂ ਸੀ ਕਿ ਉਹ ਸੁਧਾਰ ਵਾਲੀ ਗੱਲ ਸੀ, ਉਹ ਤਾਕਤ ਇਹ ਸੀ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਉਲਝਾਉਣਾ ਹੈ।
ਜੀ। ਜੀ।
ਉਹ ਉਲਝਾ ਲਿਆ ਇਹਨਾਂ।
ਨੇ। ਉਹ ਰੁਝਾਨ ਦੇ ਵਿੱਚੋਂ ਜਿਹੜਾ ਕੁਝ ਨਤੀਜਾ ਨਿਕਲਿਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਆਪਦੀ ਜਿਹੜੀ ਭਰਤੀ ਪ੍ਰਕਿਰਿਆ ਸੀ ਉਹ ਸ਼ੁਰੂ ਕਰਤੀ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਵੀ ਉਸ ਗੱਲ ਦਾ ਸਵਾਗਤ ਕੀਤਾ।
ਜੀ।
ਇਹ ਜਿਹੜੇ ਚਾਰ ਕੁ ਮੈਂਬਰ ਸਨ, ਇਹਨਾਂ ਨੂੰ ਵੀ ਭਰਤੀ ਪ੍ਰਕਿਰਿਆ ਦੇ ਵਿੱਚ ਜਿਹੜਾ ਕਿ ਅਬਜ਼ਰਵਰ ਲਾਇਆ ਗਿਆ, ਪਰ ਇਹ ਉਸ ਗੱਲ ਤੋਂ ਭਗੌੜੇ ਹੋ ਗਏ। ਸ਼੍ਰੋਮਣੀ ਅਕਾਲੀ ਦਲ ਨੇ ਆਪਦੀ ਭਰਤੀ ਪ੍ਰਕਿਰਿਆ ਪੂਰੀ ਕਰਕੇ ਆਪਦੀਆਂ ਕਾਪੀਆਂ ਜਮ੍ਹਾਂ ਕਰਵਾ ਦਿੱਤੀਆਂ ਸਾਰੀਆਂ।
ਜੀ।
ਹੁਣ ਇਹ ਆ ਕੇ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਦਾ ਪ੍ਰਚਾਰ ਕਰ ਰਹੇ ਨੇ।
ਜੀ। ਜੀ।
ਹਾਲਾਂਕਿ ਪਰਚੀਆਂ ਜਿਹੜੀਆਂ ਇਹਨਾਂ ਨੇ ਛਪਾਈਆਂ ਨੇ, ਉਹ ਇਕੱਲੇ ਅਕਾਲੀ ਦਲ ਦੀਆਂ ਛਪਾਈਆਂ ਨੇ, ਨਾ ਕਿ ਸ਼੍ਰੋਮਣੀ ਸ਼ਬਦ ਉੱਥੇ ਵਰਤਿਆ ਹੈ।
ਜੀ।
ਸਿਰਫ ਲੋਕਾਂ ਦਾ ਧਿਆਨ ਖਿੱਚਣ ਵਾਸਤੇ, ਲੋਕਾਂ ਦਾ ਇਕੱਠ ਕਰਨ ਵਾਸਤੇ ਇਹ ਇੱਕ ਮਤਲਬ ਉੱਥੇ ਮੁਹਿੰਮ ਸ਼ੁਰੂ ਕਰਨ ਜਾ ਰਹੇ ਆ। ਇਸ ਕਰਕੇ ਇਹ ਜਿਹੜੇ ਨੇ ਖੁਦ ਭਗੌੜੇ ਆ, ਕੋਈ ਉਹਨਾਂ ਦਾ ਬਹੁਤ ਵਾਸਤਾ ਨਹੀਂ ਇਹਨਾਂ ਗੱਲਾਂ ਦੇ ਨਾਲ।
ਜੀ।
ਸਿਰਫ ਜਾਣ ਬੁੱਝ ਕੇ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੀ ਜਿਹੜੀ ਇਹ ਨੀਤੀ ਹੈ ਉਹ ਅਪਣਾਈ ਜਾ ਰਹੀ ਹੈ।
ਜੀ। ਜੀ।
ਹਾਲਾਂਕਿ ਜਿਹੜੀ ਇਹ ਭਰਤੀ ਸ਼ੁਰੂ ਕਰਨਗੇ, ਜੇ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਸ਼ੁਰੂ ਕਰਦੇ ਤਾਂ ਵੀ ਗੈਰ ਕਾਨੂੰਨੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਹੈ ਜਿਹੜੀ ਕਿ ਹੋ ਚੁੱਕੀ ਹੈ।
ਜੀ। ਦੂਜੀ ਕਰ ਨਹੀਂ ਸਕਦੇ। ਜੀ।
ਇਹ ਹੁਣ ਆਪਣੀ ਪਾਰਟੀ ਕੋਈ ਨਵੀਂ ਬਣਾਉਣਗੇ ਜਾਂ ਉਹਨੂੰ ਰਜਿਸਟਰ ਕਰਾਉਣਗੇ, ਫਿਰ ਪਤਾ ਲੱਗੇਗਾ।
ਜੀ।
ਪਹਿਲਾਂ ਆਪਣੀ ਪਾਰਟੀ ਤਾਂ ਬਣਾ ਲੈਣ, ਫਿਰ ਭਰਤੀ ਪ੍ਰਕਿਰਿਆ ਵੀ ਸ਼ੁਰੂ ਕਰ ਲੈਣ।
ਜੀ।
ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸੀ ਉਹ ਤਾਂ ਸ਼ੁਰੂ ਹੋ ਗਈ, ਉਹ ਮੁਕੰਮਲ ਵੀ ਹੋ ਗਈ। ਇਸ ਕਰਕੇ ਇੱਕ ਦੁਬਿਧਾ ਖੜੀ ਕਰ ਰਹੇ ਨੇ। ਸਿਰਫ ਤੋਂ ਸਿਰਫ ਇਹਨਾਂ ਦਾ ਏਜੰਡਾ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੇ ਇਕੱਠ ਕਰਕੇ ਤੇ ਜਿਹੜੀ ਸੰਗਤ ਵਿੱਚ ਦੁਬਿਧਾ ਪੈਦਾ ਕੀਤੀ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਕਮਜ਼ੋਰ ਕੀਤਾ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਿਆ ਜਾਵੇ।
ਜੀ।
ਹੋਰ ਇਹਦਾ ਕੋਈ ਮਕਸਦ ਨਹੀਂ ਹੈ ਇਸ ਭਰਤੀ ਦਾ ਜੀ ਕੋਈ ਵੀ।
ਜੀ।
ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨਾ ਬਣਾਉਣ ਵਾਸਤੇ ਸਰੀਰ ਚਾਰ ਇਕੱਠੇ ਕਰਨੇ ਆ। ਉਹ ਸਰੀਰਾਂ ਦੇ ਵਿੱਚ ਕੀ ਬਣੇਗਾ ਜੀ? ਕਾਂਗਰਸ ਵੀ ਬੰਦੇ ਭੇਜੇਗੀ, ਕਿਉਂਕਿ ਕਾਂਗਰਸ ਥੋੜਾ ਚਾਹੇ ਸ਼੍ਰੋਮਣੀ ਅਕਾਲੀ ਦਲ ਇੱਥੇ ਮਜ਼ਬੂਤ ਹੋ ਜਾਏ, ਉਹਨਾਂ ਨੇ ਕਹਿਣਾ ਸਗੋਂ ਇਹਨੂੰ ਘੇਰਾ ਪਿਆ, ਹੋਰ ਬੰਦੇ ਭੇਜੋ।
ਜੀ। ਜੀ।
ਆਮ ਆਦਮੀ ਬੰਦੇ ਭੇਜੇਗੀ ਪਾਰਟੀ, ਬੀਜੇਪੀ ਵੀ ਭੇਜੇਗੀ ਤੇ ਹੋਰ ਜਿਹੜੇ ਅਕਾਲੀ ਦਲ ਦੇ ਵਿਰੋਧੀ ਨੇ ਉਹ ਵੀ ਇਕੱਠੇ ਹੋ ਕੇ ਜਾਣਗੇ, ਭਾਵੇਂ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਗੱਲ ਇੱਕ ਅਲੱਗ ਹੈ, ਪਰ ਇੱਕ ਏਜੰਡਾ ਜਿਹਾ ਬਣਾ ਕੇ ਇੱਕ ਸੰਗਤ ਦੇ ਸਾਹਮਣੇ ਰੱਖਿਆ ਜਾਏਗਾ, ਮੀਡੀਆ ਚਾਰ ਦਿਨ ਖਬਰਾਂ ਲਵਾਉਣਗੇ। ਹੋਰ ਜਿਹੜੀ ਇਹ ਭਰਤੀ ਪ੍ਰਕਿਰਿਆ ਸਿਰਫ ਤੋਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਲੀ ਹੈ। ਇਹਦੇ ਵਿੱਚ ਨਾ ਮੈਂ ਸਮਝਦਾ ਵੀ ਸਾਡੇ ਜਿਹੜੇ ਅਕਾਲੀ ਵਰਕਰ ਨੇ ਉਹਨਾਂ ਨੂੰ ਵੀ ਸੁਚੇਤ ਹੋਣਾ ਪਏਗਾ, ਕਿਉਂਕਿ ਇਹ ਭਰਤੀ ਇੱਕ ਜਿਹਨੂੰ ਕਹਿ ਲਈਏ ਗੈਰ ਕਾਨੂੰਨੀ ਵੀ ਹੈ।
ਹੂੰ। ਹੂੰ।
ਇਸ ਭਰਤੀ ਦਾ ਕੋਈ ਮਾਨਤਾ ਨਹੀਂ ਕਿਸੇ ਗੱਲ ਦੀ, ਕੋਈ ਇਹ ਪਾਰਟੀ ਦੀ ਭਰਤੀ ਨਹੀਂ ਹੈ, ਕੋਈ ਪਾਰਟੀ ਨੇ ਭਰਤੀ ਆਪਦੀ ਕਰਨੀ ਹੈ।
ਜੀ।
ਇਹ ਤਾਂ ਸਿਰਫ ਤੋਂ ਸਿਰਫ ਇੱਕ ਸੰਗਤ ਨੂੰ ਗੁੰਮਰਾਹ ਕਰਨ ਦਾ ਜਿਹੜਾ ਏਜੰਡਾ ਲੈ ਕੇ ਤੁਰੇ ਹੋਏ ਨੇ, ਇਹ ਉਹਦੀ ਨੀਤੀ ਹੈ ਜੀ।
ਵਿਰਕ ਸਾਹਿਬ, ਕੀ ਤੁਸੀਂ ਸਮਝਦੇ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਪ੍ਰਚਾਰ ਜਿਹੜਾ ਉਹ ਘੱਟ ਹੋ ਰਿਹਾ, ਜਿਹਦੇ ਕਰਕੇ ਲੋਕੀ ਗੁੰਮਰਾਹ ਹੋ ਰਹੇ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੁਬਾਰਾ ਕਿਵੇਂ ਹੋ ਰਹੀ ਹੈ?
ਨਹੀਂ ਨਹੀਂ, ਉਹ ਵਧੀਆ ਲੋਕ ਸੁਚੇਤ ਨੇ ਜੀ, ਇਹੋ ਜਿਹੀ ਗੱਲ ਕੋਈ ਨਹੀਂ ਹੈ। ਥਾਂ ਥਾਂ ਤੇ ਦੱਸਿਆ ਗਿਆ, ਸਾਡੇ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਉਹ ਵਾਰ-ਵਾਰ ਸਾਰੀਆਂ ਬੇਨਤੀਆਂ ਕਰ ਰਹੇ ਨੇ ਸੰਗਤ ਵਾਸਤੇ, ਸੰਗਤ ਕੋਲ ਵੀ ਗੱਲ ਪਹੁੰਚ ਚੁੱਕੀ ਹੈ।
ਜੀ।
ਜਿਵੇਂ ਆਪਾਂ ਬੀਤੇ ਦੇਖਿਆ ਕਿ ਇੱਕ ਪੰਥ ਇਕੱਠ ਦੇ ਨਾਂ ਦੇ ਉੱਤੇ ਕੀ ਉੱਥੇ ਇਕੱਠਾ ਹੋਇਆ, ਆਪਾਂ ਵੇਖਿਆ ਹੀ ਨਾ ਕਿੰਨੇ ਕੁ ਲੋਕ ਸਨ ਉਹ।
ਜੀ ਜੀ।
ਉਹ ਵੀ ਇਹਨਾਂ ਨੇ ਇਕੱਠੇ ਕੀਤੇ ਸੀ, ਸੁਧਾਰ ਲਹਿਰੀਆਂ ਨੇ। ਤੇ ਉਹ ਜਿਹੜੀਆਂ ਗੱਲਾਂ ਨੇ, ਸੰਗਤ ਤੱਕ ਗੱਲ ਪਹੁੰਚ ਚੁੱਕੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਸਾਰੀ ਸੰਗਤ ਗੱਲ ਇਹਨੂੰ ਸਮਝਦੀ ਵੀ ਹੈ ਵੀ ਇਹ ਕੌਣ ਲੋਕ ਨੇ ਤੇ ਕਿਵੇਂ ਪ੍ਰਚਾਰ ਕਰ ਰਹੇ ਨੇ, ਕੀ ਇਹਨਾਂ ਦਾ ਮਕਸਦ ਪਿੱਛੇ ਕੀ ਹੈਗਾ।
ਜੀ।
ਹੋਰ ਕੋਈ ਗੱਲ ਨਹੀਂ, ਬਸ ਤਿੰਨ ਚਾਰ ਬੰਦੇ ਜਿਹੜੇ ਹੈਗੇ ਆ ਉਹ ਐਂ ਲੱਗੇ ਹੋਏ ਨੇ ਜਿਵੇਂ ਨਾ ਵੀ ਅਸੀਂ ਉਹ ਟਟੀਹਰੀ ਵਾਲੀ ਗੱਲ ਬਣ ਗਈ ਵੀ ਸਮਾਨ ਸਾਡੇ ਤੇ ਸਾਰਾ ਖੜਾ ਹੈ।
ਬਿਲਕੁਲ।
ਬਾਕੀ ਹੋਰ ਕੋਈ ਗੱਲ, ਅਕਾਲੀ ਦਲ ਦੇ ਵਰਕਰ ਪੂਰੇ ਸੁਚੇਤ ਨੇ।
ਜੀ।
ਔਰ ਮੈਂ ਇਹ ਤੁਹਾਨੂੰ ਪਹਿਲਾਂ ਗੱਲ ਦੱਸਤੀ ਕਿ ਅਕਾਲੀ ਦਲ ਦੇ ਜਿਹੜੇ ਸਟੇਟ ਵਰਕਰ ਨੇ ਉਹ ਬਿਲਕੁਲ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਗੇ।
ਜੀ। ਜੀ।
ਹਾਂ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਭਾਵੇਂ ਕਿ ਇਹਨਾਂ ਨੂੰ ਫੁਲਾਵਾ ਹੋਰ ਦੇਣ ਵਾਸਤੇ ਕੋਈ ਨਾ ਕੋਈ ਇਸ ਤਰ੍ਹਾਂ ਦੇ ਇਕੱਠ ਦੀ ਸ਼ਮੂਲੀਅਤ ਕਰਨ, ਬਾਕੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਨੇ ਉਹ ਇਹਨਾਂ ਦੀ ਸਾਰੀ ਨੀਤੀ ਨੂੰ ਸਮਝ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ।
ਜੀ।
ਕੋਈ ਏਡੀ ਗੱਲ ਨਹੀਂ ਹੈਗੀ।
ਵਿਰਕ ਸਾਹਿਬ, ਕੁਝ ਦਿਨਾਂ ਤੋਂ ਤੁਸੀਂ ਵੇਖ ਰਹੇ ਹੋ ਵੀ ਪੰਜਾਬ ਦੇ ਵਿੱਚੋਂ ਬੱਚਿਆਂ ਦਾ ਗਾਇਬ ਹੋਣਾ ਵੱਡੀ ਤਾਦਾਦ ਦੇ ਵਿੱਚ, ਇੱਥੋਂ ਤੱਕ ਕਿ ਲੋਕੀ ਬਾਹਰੋਂ ਫੋਰਨ ਕੰਟਰੀ ਚੋਂ ਆਣ ਕੇ ਬੱਚਿਆਂ ਨੂੰ ਅਗਵਾ ਕਰ ਰਹੇ ਨੇ। ਕੀ ਇਹਦੇ ਪਿੱਛੇ ਜਿਹੜੇ ਬੱਚਿਆਂ ਨੂੰ ਅਗਵਾ ਕਰਕੇ ਉਹਨਾਂ ਦਾ ਨੁਕਸਾਨ ਪਹੁੰਚਾ ਦੇਣਾ ਜਾਂ ਉਹਨਾਂ ਦੇ ਮਾਪਿਆਂ ਤੋਂ ਮੋਟੀਆਂ ਫਿਰੌਤੀਆਂ ਲੈਣੀਆਂ, ਇਹਦੇ ਪਿੱਛੇ ਸਰਕਾਰ ਕਿੰਨੀ ਕੁ ਅਸਫਲ ਹੈ?
ਦੇਖੋ, ਗੱਲ ਇਹ ਹੈ ਜੀ ਵੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ ਇੱਥੇ, ਉਹ ਬੜੀ ਡਾਵਾਂਡੋਲ ਹੈ।
ਜੀ।
ਤੇ ਕੋਈ ਵੀ ਚੋਰ ਜਦੋਂ ਕਿਸੇ ਦੇ ਘਰ ਹਮਲਾ ਕਰਨ ਵਾਸਤੇ ਜਾਂਦਾ ਹੈ ਤੇ ਉਹ ਪਹਿਲਾਂ ਘਰ ਦਾ ਸਿਸਟਮ ਨੂੰ ਵੇਖਦਾ ਹੈ ਵੀ ਇਸ ਘਰ ਦੇ ਵਿੱਚ ਕਿੰਨੇ ਮੈਂਬਰ ਨੇ, ਕਿੰਨੇ ਕੁ ਸੁਚੇਤ ਨੇ ਤੇ ਮੈਂ ਕਿਤੇ ਕਿੰਨਾ ਕੁ ਫੜਿਆ ਜਾ ਸਕਦਾ ਜਾਂ ਮੈਂ ਇਸ ਕਾਰਵਾਈ 'ਚ ਕਿੰਨਾ ਕੁ ਸਫਲ ਹੋ ਸਕਦਾ।
ਜੀ। ਜੀ।
ਸੋ ਜਿਹੜੀ 3 ਸਾਲ ਤੋਂ ਕਾਰਗੁਜ਼ਾਰੀ ਆਪਾਂ ਦੇਖ ਰਹੇ ਹਾਂ, ਜਿਹੜੇ ਪੰਜਾਬ ਨੂੰ ਲੁੱਟਣ ਕੁੱਟਣ ਵਾਲੇ ਲੋਕ ਨੇ, ਉਹਨਾਂ ਨੇ ਵੇਖ ਲਿਆ ਪੰਜਾਬ ਦੇ ਵਿੱਚ ਕੋਈ ਉਹੋ ਜਿਹੀ ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੈ ਨਹੀਂ।
ਜੀ। ਜੀ।
ਹੁਣ ਜੋ ਮਰਜ਼ੀ ਕਰੀ ਜਾਓ। ਵੇਖੋ ਤੁਸੀਂ, ਉਹ ਜਿਹੜੀ ਤੁਸੀਂ ਗੱਲ ਸੁਣਾਈ ਹੈ, ਕਿੱਥੋਂ ਮੁੰਡਾ ਕੈਨੇਡਾ ਤੋਂ ਤੁਰਿਆ, ਆਪਦੇ ਹੀ ਉਸ ਪਰਿਵਾਰਾਂ ਦੇ ਵਿੱਚੋਂ ਉਹਨੇ ਉਹ ਬੱਚਾ ਅਗਵਾ ਕੀਤਾ।
ਜੀ।
ਚਲੋ ਖੈਰ, ਗੁਰੂ ਸਾਹਿਬ ਦੀ ਕਿਰਪਾ ਰਹੀ ਕਿ ਉਹ ਬੱਚੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਜੀ ਜੀ।
ਪਰ ਇਹ ਕਿੱਡੀ ਤਰਾਸਦੀ ਵਾਲੀ ਗੱਲ ਹੈ। ਹੋਰ ਵੀ ਰੋਜ਼ ਆਪਾਂ ਨੂੰ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਫਲਾਣੀ ਥਾਂ ਬੱਚਾ ਟਿਊਸ਼ਨ ਪੜ੍ਹਨ ਗਿਆ, ਉਹ ਰਾਹ ਚੋਂ ਗਾਇਬ ਹੋ ਗਿਆ, ਫਲਾਣਾ ਬੱਚਾ ਐਵੇਂ ਹੋ ਗਿਆ, ਫਲਾਣਾ ਬੱਚਾ ਉਵੇਂ ਹੋ ਗਿਆ। ਇਹ ਇੱਕ ਬੜੀ ਵੱਡੀ ਤਰਾਸਦੀ ਹੈ। ਸਮਝਦੇ ਆ ਵੀ ਇਹ ਇੱਕ ਸਭ ਤੋਂ ਮਤਲਬ ਇਸ ਵੇਲੇ ਚਿੰਤਾਜਨਕ ਹਾਲਾਤ ਨੇ। ਬੱਚੇ ਜਿਹੜੇ ਨੇ ਉਹਨਾਂ ਨੇ ਖੇਡਣਾ ਮੱਲਣਾ ਵੀ ਹੈ, ਉਹਨਾਂ ਦੀ ਉਮਰ ਹੈ ਖੇਡਣ ਮੱਲਣ ਦੀ, ਉਹ ਘਰਾਂ 'ਚ ਸਾਰੇ ਦਿਨ ਕੈਦ ਨਹੀਂ ਰਹਿ ਸਕਦੇ।
ਜੀ।
ਪਰ ਜਿਹੋ ਜਿਹੇ ਲੋਕ ਨੇ ਜਿਹੜੇ ਵਾਰ-ਵਾਰ ਹਮਲਾ ਕਰ ਰਹੇ ਨੇ ਉਹਨਾਂ ਤੇ, ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਇਹ ਸਭ ਤੋਂ ਵੱਡਾ ਸੰਧੂ ਸਾਹਿਬ ਚਿੰਤਾ ਦਾ ਵਿਸ਼ਾ ਹੈ।
ਜੀ।
ਇਹ ਜਿਹੜਾ ਆਉਣ ਵਾਲਾ ਸਮਾਂ ਹੈ ਨਾ ਜੀ, ਇਹ ਦਰਸਾ ਰਿਹਾ ਹੈ। ਇਹ ਗੱਲਾਂ ਜਿਹੜੀਆਂ ਸਾਡੇ ਬਾਹਰਲੇ ਸੂਬਿਆਂ 'ਚ ਤਾਂ ਹੁੰਦੀਆਂ ਸੀ, ਯੂਪੀ, ਬਿਹਾਰ ਅਸੀਂ ਆਮ ਸੁਣਦੇ ਸਾਂ, ਪਰ ਜਿਹੜੀ ਇਹ ਪੰਜਾਬ ਜਿੱਥੇ ਏਡੀ ਵੱਡੀ ਸ਼ਾਂਤੀ, ਭਾਈਚਾਰਕ ਸਾਂਝ, ਪੰਜਾਬੀਆਂ ਦੀ ਆਪਸ ਵਿੱਚ ਏਡਾ ਵੱਡਾ ਮਨੋਬਲ ਸੀ ਕਿ ਪੰਜਾਬੀ ਜਿਹੜੇ ਇੱਕ ਦੂਜੇ ਦੇ ਦੁੱਖ ਸੁੱਖ 'ਚ ਸਹਾਈ।
ਜੀ।
ਹੁੰਦੇ ਆ, ਉਹਨਾਂ ਥਾਵਾਂ ਦੇ ਉੱਤੇ ਆ ਕੇ ਜਦੋਂ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ ਤੇ ਫਿਰ ਜਿਹੜੀ ਹੈ ਬੜੀ ਵੱਡੀ ਫਿਕਰ ਵਾਲੀ ਗੱਲ ਹੈ ਸੰਧੂ ਸਾਹਿਬ।
ਜੀ। ਬਿਲਕੁਲ ਬਿਲਕੁਲ। ਵਿਰਕ ਸਾਹਿਬ, ਅੱਜ ਇੱਕ ਬਹੁਤ ਵੱਡੀ ਵਾਰਦਾਤ ਹੋਈ ਜਿਹਦੇ ਵਿੱਚ ਆਰਮੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੀ ਸੀ, ਉਹਨਾਂ ਦੇ ਵਿੱਚ 7 ਬੱਸਾਂ ਤੇ ਅਟੈਕ ਕੀਤਾ ਗਿਆ। 7 ਬੱਸਾਂ ਤੇ ਅਟੈਕ ਕਰਨ ਦੇ ਦੌਰਾਨ 90 ਫੌਜੀਆਂ ਦੀ ਉਹਦੇ ਦੌਰਾਨ ਮੌਤ ਹੋ ਗਈ। ਦੇਖੋ ਕਿੱਡਾ ਵੱਡਾ ਕਾਰਾ ਹੈ ਇਹ।
ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ, ਉਹ ਸ਼ੁਰੂ ਤੋਂ ਹੀ ਲੱਗੀਆਂ ਹੋਈਆਂ ਨੇ ਇਸ ਤਰ੍ਹਾਂ ਦੇ ਕੰਮ ਕਰਨ ਵਾਸਤੇ, ਇਸ ਤਰ੍ਹਾਂ ਦੇ ਪਾੜੇ ਪਾਉਣ ਵਾਸਤੇ।
ਜੀ।
ਤੇ ਵੇਖੋ ਉਹ ਜਿਹੜੇ ਵਿਚਾਰੇ ਹੁਣ ਸਾਡੇ ਦੇਸ਼ ਦੇ ਜਵਾਨ ਨੇ, ਜਿਨ੍ਹਾਂ ਦੀ ਮੰਨ ਲਓ ਤੁਸੀਂ ਦੱਸਦੇ ਪਏ ਹੋ ਕਿਸ ਤਰ੍ਹਾਂ ਮੌਤ ਹੋ ਗਈ ਹੈ, ਉਹਨਾਂ ਦਾ ਕੀ ਕਸੂਰ ਹੈ?
ਜੀ।
ਇਹ ਤਾਂ ਇੱਕ ਮਨੁੱਖਤਾ ਤੇ ਬੜਾ ਵੱਡਾ ਹਮਲਾ ਹੈ ਜਿਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਨੀ ਚਾਹੀਦੀ ਹੈ।
ਜੀ।
ਇਹ ਕਿੱਥੋਂ ਦੀ ਖਬਰ ਹੈ ਜੀ? ਮੈਂ ਦਰਅਸਲ ਇਹ ਖਬਰ ਸੁਣੀ ਨਹੀਂ। ਇਹ ਪੰਜਾਬ ਦੀ ਹੈ ਕਿ ਬਾਹਰ ਦੀ ਹੈ ਕਿਤੇ?
ਨਹੀਂ, ਪੰਜਾਬ ਤੋਂ ਬਾਹਰ ਦੀ ਹੈ ਜੀ।
ਓਕੇ ਓਕੇ, ਪਤਾ ਕਿਆ ਗੱਲ ਮਾੜੀ ਹੈ ਜੀ। ਇਸ ਤਰ੍ਹਾਂ ਦੀਆਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਸਰਕਾਰੀ ਖੁਫੀਆ ਏਜੰਸੀਆਂ ਨੇ ਉਹ ਫੇਲ ਹੋ ਰਹੀਆਂ ਨੇ, ਕਿਉਂਕਿ ਕੇਂਦਰ ਸਰਕਾਰ ਵੀ ਜਿਹੜੀ ਹੈ ਫਿਰ ਉਹ ਇਸ ਗੱਲ ਤੇ ਫੇਲ ਹੋ ਰਹੀ ਹੈ, ਕਿਉਂਕਿ ਜਿਹੜੀਆਂ ਖੁਫੀਆ ਏਜੰਸੀਆਂ ਸਾਡੀਆਂ ਦਾ ਇੱਕ ਇੱਕ ਮਿੰਟ ਦਾ ਪਤਾ ਹੁੰਦਾ ਕਿ ਕਿੱਥੇ ਕੀ ਕੀ ਵਾਪਰਨਾ, ਕੀ ਹੋਣਾ, ਕੀ ਨਹੀਂ।
ਜੀ। ਜੀ।
ਇਸ ਕਰਕੇ ਇਹ ਸਰਕਾਰ ਦਾ ਵੱਡਾ ਫੇਲੀਅਰ ਹੈ ਕਿ ਸਰਕਾਰ ਨੂੰ ਤੇ ਜਿਹੜੀਆਂ ਖੁਫੀਆ ਏਜੰਸੀਆਂ ਨੂੰ ਸੁਚੇਤ ਹੋਣਾ ਪਏਗਾ ਕਿ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਇਸ ਤਰ੍ਹਾਂ ਦੇ ਜਿਹੜੇ ਹਮਲੇ ਨੇ, ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕੇ।
ਵਿਰਕ ਸਾਹਿਬ, ਦੂਜੀ ਗੱਲ ਇਹ ਹੈ, ਦੇਖੋ ਆਮ ਲੋਕਾਂ ਤੇ ਤਾਂ ਅਸੀਂ ਹਮਲੇ ਹੁੰਦੇ ਸੁਣਦੇ ਹੀ ਸੁਣਦੇ ਹਾਂ, ਏਜੰਸੀਆਂ ਦਾ ਕਿੱਡਾ ਵੱਡਾ ਫੇਲੀਅਰ ਹੈ ਕਿ ਇੱਕ ਆਰਮੀ, ਇੰਡੀਆ ਆਰਮੀ, ਜਿਹੜੀ ਕਿ ਸਾਰੇ ਦੇਸ਼ ਨੂੰ ਕੰਟਰੋਲ ਕਰਦੀ ਹੈ ਤੇ ਇਹਨਾਂ ਚੀਜ਼ਾਂ ਨੂੰ ਵੀ ਕੰਟਰੋਲ ਕਰਦੀ, ਉਹਦੇ ਤੇ ਅਟੈਕ, ਇਹਦੇ ਪਿੱਛੇ ਏਜੰਸੀਆਂ ਬਹੁਤ ਬੁਰੀ ਤਰ੍ਹਾਂ ਫੇਲ ਹੋਈਆਂ ਨੇ।
ਬਿਲਕੁਲ ਬਿਲਕੁਲ, ਉਹੀ ਮੈਂ ਗੱਲ ਕਹਿ ਰਿਹਾ ਕਿ ਜੇ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾਪਰ ਗਈ ਹੈ, ਉਹਦੇ ਨਾਲ ਏਜੰਸੀਆਂ ਦੀ ਵਾਕਿਆ ਹੀ ਫੇਲੀਅਰ ਬੜੀ ਵੱਡੀ ਸਾਬਤ ਹੋਈ ਆ।
ਜੀ।
ਇਹਦੇ ਨਾਲ ਜਿਹੜੀ ਸਾਡੀ ਕੇਂਦਰ ਸਰਕਾਰ ਹੈ ਉਹ ਵੀ ਬੁਰੀ ਤਰ੍ਹਾਂ ਫੇਲ ਨਾਕਾਮ ਹੋਈ ਹੈ।
ਜੀ।
ਸਾਨੂੰ ਜਿਹੜੀਆਂ ਹੋਰ ਰਾਜਨੀਤੀ ਨੂੰ ਛੱਡ ਕੇ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਦੇ ਵੱਲ ਖਿਆਲ ਦੇਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋ ਰਹੇ ਨੇ, ਕਿਉਂਕਿ ਜਿਹੜੀ ਅਮਨ ਸ਼ਾਂਤੀ ਦੇ ਇਹ ਦੇਸ਼ ਵਿੱਚ ਰੱਖਣੀ ਇਹ ਸਾਡੀਆਂ ਸਰਕਾਰਾਂ ਦਾ ਫਰਜ਼ ਹੈ।
ਜੀ।
ਤੇ ਜਿਹੜੀਆਂ ਕੋਈ ਬਾਹਰੀ ਤਾਕਤਾਂ ਜਦੋਂ ਹਮਲੇ ਕਰਦੀਆਂ ਨੇ, ਉਹਨਾਂ ਹਮਲਿਆਂ ਨੂੰ ਰੋਕਣ ਵਾਸਤੇ, ਸੁਚੇਤ ਕਰਨ ਵਾਸਤੇ ਸਰਕਾਰਾਂ ਨੂੰ ਇਹ ਸਾਡੀਆਂ ਜਿਹੜੀਆਂ ਏਜੰਸੀਆਂ ਦਾ ਬੜਾ ਵੱਡਾ ਯੋਗਦਾਨ ਹੁੰਦਾ। ਇਸ ਕਰਕੇ ਇਹ ਦੋ ਪਾਸਿਓਂ ਬੜੀ ਵੱਡੀ ਫੇਲੀਅਰ ਹੈ। ਇਸ ਗੱਲ ਨੂੰ ਕੇਂਦਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤੇ ਜਿਹੜੇ ਵਿਚਾਰੇ ਜਵਾਨ ਸ਼ਹੀਦ ਹੋ ਗਏ ਆ, ਉਹ ਬਹੁਤ ਹੀ ਮਾੜਾ ਕਰਮ ਹੋਇਆ।
ਜੀ।
ਉਹਨਾਂ ਨੂੰ ਝੁਕਾ ਕੇ ਪ੍ਰਣਾਮ ਕਰਦੇ ਆ, ਉਹਨਾਂ ਦੀ ਜਿਹੜੀ ਮੌਤ ਹੋਈ ਹੈ। ਪਰ ਇਹ ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਸਾਡੇ ਹੀ ਉਹ ਭਰਾ ਨੇ, ਸਾਡੇ ਹੀ ਉਹ ਬੱਚੇ ਨੇ ਜਿਹੜੇ ਕਿ ਇਸ ਖੁਸ਼ਹਾਲੀ ਵਾਸਤੇ ਆਪਣਾ ਆਪ ਵਾਰਨ ਵਾਸਤੇ ਹਰ ਵੇਲੇ ਵਿਚਾਰੇ ਤੁਰੇ ਰਹਿੰਦੇ ਨੇ ਤੇ ਦੇਸ਼ ਦੀਆਂ ਸਰਹੱਦਾਂ ਤੇ ਖੜ ਕੇ ਦੇਸ਼ ਦੇ ਲੋਕਾਂ ਨੂੰ ਮਹਿਫੂਜ਼ ਰੱਖਣ ਵਾਸਤੇ ਵੱਡੀਆਂ ਉਹ ਆਪਦੀਆਂ ਸੇਵਾਵਾਂ ਨਿਭਾ ਰਹੇ ਨੇ।
ਬੱਚੇ ਬਿਲਕੁਲ। ਜੀ।
ਸੋ ਬਹੁਤ ਮਾੜਾ ਕਰਮ ਹੋਇਆ ਜਿਹੜਾ ਵੀ ਹੋਇਆ। ਇਸ ਗੱਲ ਦੀ ਜਿਹੜਾ ਕਾਰਾ ਕੀਤਾ ਉਹਨਾਂ ਦੀ ਸਖਤ ਸ਼ਬਦਾਂ ਤੇ ਨਿਖੇਧੀ ਵੀ ਕਰਦੇ।
ਜੀ। ਵਿਰਕ ਸਾਹਿਬ, ਕੀ ਤੁਹਾਨੂੰ ਨਹੀਂ ਲੱਗਦਾ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਜਿਹੜੇ 3 ਸਾਲ ਬੀਤ ਚੁੱਕੇ ਉਹਨਾਂ ਦੇ, ਦਿੱਲੀ 'ਚ ਹਾਰ ਤੋਂ ਬਾਅਦ ਪੰਜਾਬ 'ਚ ਸਰਗਰਮ ਹੋਈ ਲੱਗਦੀ ਹੈ?
ਤੇ ਸਰਗਰਮ ਤਾਂ ਇਕੱਲੀ ਪ੍ਰੈਸ ਕਾਨਫਰੰਸਾਂ ਵਿੱਚ ਹੀ ਹੈ ਜੀ।
ਜੀ।
ਸਰਗਰਮ ਜਿਹੜੀ ਉਹ ਇਕੱਲੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਹੈ ਤੇ ਸਟੇਜਾਂ ਤੇ ਆ, ਹੋਰ ਸਰਕਾਰ ਤੁਹਾਨੂੰ ਕਿੱਥੇ ਨਜ਼ਰ ਆ ਰਹੀ ਦੱਸੋ ਮੈਨੂੰ? ਕੋਈ ਵਿਕਾਸ ਦਾ ਕੰਮ ਮੈਨੂੰ ਦੱਸ ਦਿਓ।
ਜੀ।
ਐ ਇੱਕ ਪ੍ਰੋਜੈਕਟ ਵੀ ਦੱਸ ਦਿਓ ਸੰਧੂ ਸਾਹਿਬ ਵੀ ਪੰਜਾਬ ਦੇ ਵਿੱਚ ਕੋਈ ਵੀ ਇੱਕ ਪ੍ਰੋਜੈਕਟ ਦੱਸ ਦਿਓ, ਕੋਈ ਬਿਜਲੀ ਬਣਾਉਣ ਦਾ ਕੋਈ ਵੱਡਾ ਕਾਰਖਾਨਾ ਦੱਸ ਦਿਓ, ਕੋਈ ਏਅਰਪੋਰਟ ਬਣਾਈ ਦੱਸ ਦਿਓ, ਕੋਈ ਇੰਡਸਟਰੀ ਲਾਈ ਦੱਸ ਦਿਓ, ਕੋਈ ਵੱਡੇ ਰੋਡ, ਵੱਡੇ ਪੁਲ ਬਣਾਏ ਦੱਸ ਦਿਓ। ਮਤਲਬ ਕੀ ਹੈ ਵੀ ਉਹ ਸਿਰਫ ਤੋਂ ਸਿਰਫ ਇੱਕ ਪ੍ਰੈਸ ਕਾਨਫਰੰਸਾਂ ਨੇ। ਮੈਂ ਦੇਖ ਰਿਹਾ ਸਾਂ ਸਿੱਖਿਆ ਮੰਤਰੀ ਸਾਹਿਬ ਦੀ ਇੱਕ ਪੋਸਟ ਪਾਈ ਹੋਈ ਸੀ ਵੀ ਅਸੀਂ ਇੰਨੀਆਂ ਚਾਰ ਦੀਵਾਰੀਆਂ ਸਕੂਲਾਂ ਤੇ ਕਰਤੀਆਂ, ਇੰਨੇ ਅਸੀਂ ਕਮਰੇ ਬਣਾਤੇ।
ਜੀ।
ਉਹ ਇਸ ਗੱਲ ਨੂੰ ਵੱਡੀ ਪ੍ਰਾਪਤੀ ਦੱਸੀ ਜਾਂਦੇ ਜੇ ਕਿ ਸਕੂਲਾਂ ਤੇ ਕਮਰਿਆਂ ਦੇ ਚਾਰ ਦੀਵਾਰੀਆਂ ਦੇ ਵਿੱਚ ਜਵਾਕਾਂ ਦਾ ਵੀ ਹੋਣਾ ਬੜਾ ਜ਼ਰੂਰੀ ਹੈ ਤੇ ਫਿਰ ਟੀਚਰਾਂ ਦਾ ਹੋਣਾ ਵੀ ਬੜਾ ਜ਼ਰੂਰੀ ਹੈ।
ਜੀ ਜੀ।
ਉਹ ਉਹਨਾਂ ਨੇ ਵੇਰਵਾ ਨਹੀਂ ਦਿੱਤਾ ਵੀ ਕਿੰਨੇ ਅਸੀਂ ਟੀਚਰ ਭਰਤੀ ਕੀਤੇ ਆ, ਕਿੰਨੀ ਕੁ ਪੜ੍ਹਾਈ ਹੋ ਰਹੀ ਹੈ, ਬਸ ਉਹ ਕੰਧਾਂ ਕੌਲਿਆਂ ਦਾ ਵੇਰਵਾ ਹੀ ਦੇ ਰਹੇ ਆ।
ਜੀ। ਜੀ।
ਐਵੇਂ ਜਿਹੜੇ ਜਿਹੜੇ ਮੰਤਰੀ ਇਹਨਾਂ ਦੇ ਉਹ ਆਪਦੀਆਂ ਹੁਣ ਪ੍ਰਾਪਤੀਆਂ ਦੱਸੀ ਜਾਣਗੇ, 2-4 ਦਿਨ ਦੱਸਣਗੇ ਜੀ ਅਸੀਂ ਤਿੰਨਾਂ ਸਾਲਾਂ ਚ ਐਂ ਕਰਤਾ, ਉਹ ਕਰਤਾ। ਉਹ ਜਿਹੜੀ ਗੱਲ ਆਪਾਂ ਪਹਿਲਾਂ ਕਰਦੇ ਸੀ ਕਿ ਇਸ਼ਤਿਹਾਰਬਾਜ਼ੀ ਜਿਹੜੀ ਸੀ ਇਹਨਾਂ ਦੀ, ਬਸ ਉਹ ਇਸ਼ਤਿਹਾਰਬਾਜ਼ੀ ਰਹਿ ਗਈ। ਉਹੀ ਹੁਣ ਪ੍ਰੈਸ ਕਾਨਫਰੰਸਾਂ ਨੇ, ਉਹ ਬਸ ਹੋਈ ਜਾਣਗੀਆਂ ਤੇ ਚਲੋ ਜੀ, ਇਹਨਾਂ ਦਾ ਜਿਹੜਾ ਕੰਮ ਹੈ ਉਹ ਸਿਰਫ ਤੋਂ ਸਿਰਫ ਮੀਡੀਆ 'ਚ ਹਾਜ਼ਰ ਰਹਿਣਾ, ਉਹ ਪ੍ਰਾਪਤੀ ਹੈ ਇਹਨਾਂ ਦੀ, ਬਾਕੀ ਕੋਈ ਪ੍ਰਾਪਤੀ ਨਹੀਂ ਹੈਗੀ।
ਵਿਰਕ ਸਾਹਿਬ, ਤੁਸੀਂ ਆਏ, ਨਾਲ ਜੁੜੇ ਤੇ ਸੰਗਤ ਦੇ ਸਾਹਮਣੇ ਆਪਾਂ ਕੁਝ ਜਵਾਬ ਵੀ ਰੱਖੇ ਆ ਤੇ ਸੰਗਤ ਵੱਲੋਂ ਜੋ ਅੱਜ ਮਸਲੇ ਸੀਗੇ ਉਹਨਾਂ ਤੇ ਆਪਾਂ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ ਹੈ ਜੀ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਦੇਖਿਓ ਜੀ।
ਵਿਰਕ ਸਾਹਿਬ, YouTube ਤੇ ਵੇਖਿਆ ਜੇ ਭਲਾ ਕੀ ਚੱਲ ਰਿਹਾ ਕੋਈ, ਕਿਵੇਂ ਹੁੰਦਾ live? ਕਰੋ, ਖੋਲੋ ਖਾਂ ਭਲਾ, ਆਪਦਾ ਰਿਕੁਐਸਟ ਭੇਜੋ ਖਾਂ ਮੈਨੂੰ, ਭਲਾ ਵੇਖੀਏ ਕੀ ਹੈ ਇਹਦਾ। ਆਪਾਂ ਚੱਕੀਏ, ਬਾਇਓ ਡਾਟਾ ਚੈੱਕ ਕਰੀਏ ਵੀ ਕੀ ਹੁੰਦਾ ਫੰਡਾ ਇਹਦਾ।